ਏ ਸਾਚਾ ਸੋਹਿਲਾ, ਸਾਚੈ ਘਰ ਗਾਵੋ। ਗਾਵੋ ਤਾਂ ਸੋਹਿਲਾ ਘਰ ਸਾਚੈ, ਜਿਥੈ ਸਦਾ ਸੱਚ ਧਿਆਵੈ। ਸੱਚੋ ਧਿਆਵੈ ਜਾ ਤੁਧ ਭਾਵੈ। ਗੁਰਮੁਖ ਜਿਨਾ ਬੁਝਾਵੈ। ਇਹ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੈ। ਇਹ ਸਾਚਾ ਸੋਹਿਲਾ, ਸਾਚੈ ਘਰ ਗਾਵੋ। ਸੋਹਿਲਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਤੀਜੀ ਬਾਣੀ ਸੋਹਿਲਾ ਸਾਹਿਬ ਦੀ ਹੈ ਜੀ। ਉਹਦੇ ਵਿੱਚ ਤਿੰਨ ਸ਼ਬਦ ਮਹਿਲਾ ਪਹਿਲਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹਨ ਔਰ ਇੱਕ ਸ਼ਬਦ ਮਹਿਲਾ ਚੌਥਾ ਸ੍ਰੀ ਗੁਰੂ ਰਾਮਦਾਸ ਜੀ ਦਾ ਹੈ ਔਰ ਇੱਕ ਸ਼ਬਦ ਮਹਿਲਾ ਪੰਜਵਾਂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਹੈ। ਉਹਨਾਂ ਪੰਜ ਸ਼ਬਦਾਂ ਨੂੰ ਬਣਾ ਕੇ ਜੋ ਗੁਰਬਾਣੀ ਬਣਦੀ, ਉਹਨੂੰ ਕਿਹਾ ਜਾਂਦਾ ਸੋਹਿਲਾ। ਸੋਹਿਲਾ ਆਪਾਂ ਸਤਿਕਾਰ ਵਜੋਂ ਕਹਿੰਦੇ ਹਾਂ ਸੋਹਿਲਾ ਸਾਹਿਬ। ਸੋਹਿਲਾ ਹੁੰਦਾ ਸਿਫਤ ਸਲਾਹ ਦਾ ਗੀਤ। ਭਾਈ, ਇੱਥੇ ਕਿਸੇ ਦਾ ਕੋਈ ਨਾਮ ਹੈ, ਕਿਸੇ ਦਾ ਕੋਈ ਨਾਮ ਹੈ। ਜਦੋਂ ਕਿਸੇ ਦੀ ਸਿਫਤਾਂ ਹੁੰਦੀਆਂ ਨਾ, ਭਾਈ ਤੁਹਾਡੇ ਸੋਹਿਲੇ ਗਾਏ ਜਾ ਰਹੇ ਸਨ, ਤੁਹਾਡੀ ਚੜ੍ਹਦੀ ਕਲਾ ਦੇ ਗੀਤ ਗਾਏ ਜਾਂਦੇ ਸਨ। ਇਸੇ ਤਰ੍ਹਾਂ ਸਿਫਤ ਸਲਾਹ, ਖੁਸ਼ੀ ਦੇ ਗੀਤ। ਇਹ ਸਾਚਾ ਸੋਹਿਲਾ, ਇਹ ਸੋਹਿਲਾ ਸਮੁੱਚੀ ਬਾਣੀ ਹੈ, ਆਨੰਦ ਹੈ। ਗਮ ਹੋਵੇ, ਖੁਸ਼ੀ ਹੋਵੇ, ਇਹ ਬਾਣੀ ਪੜ੍ਹ ਕੇ ਪ੍ਰਸੰਨਤਾ ਹਾਸਲ ਹੁੰਦੀ ਹੈ। ਇੱਕ ਗੱਲ ਹੋਰ ਵੀ ਆਪ ਜੀ ਨੇ ਯਾਦ ਰੱਖਣੀ ਹੈ। ਭਾਵੇਂ ਸਾਡੇ ਘਰ ਕੋਈ ਚੜ੍ਹਾਈ ਕਰ ਗਿਆ, ਭਾਵੇਂ ਖੁਸ਼ੀ ਹੈ, ਬਾਣੀ ਤਾਂ ਬਾਣੀ ਹੈ, ਸਾਰੀ ਬਾਣੀ ਬਾਣੀ ਹੈ। ਕਦੇ ਨਾ ਸੋਚਿਓ, ਹਾਏ ਅੱਜ ਤੇ ਉਹ ਸ੍ਰੀ ਮੁਖ ਵਾਕ ਆ ਗਿਆ। ਘਰ ਵਿੱਚ ਕੋਈ ਚੜ੍ਹਾਈ ਕਰ ਗਿਆ, ਕੋਈ ਖੁਸ਼ੀ, ਅੱਜ ਤੇ ਉਹ ਸ੍ਰੀ ਮੁਖ ਵਾਕ ਆ ਗਿਆ। ਇਦਾਂ ਕਦੇ ਨਾ ਸੋਚਿਓ, ਬਾਣੀ ਬਾਣੀ ਹੈ।
ਜਿਉ ਮੰਦਰ ਕੋ ਥਾਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨੈ ਅਸਥੰਮਨ। ਖੁਸ਼ੀ 'ਚ ਬੋਰੇ ਨਾ ਹੋਵੋ, ਗਮ 'ਚ ਥੱਲੇ ਨਾ ਜਾਓ, ਢਹਿੰਦੀ ਕਲਾ ਵਿੱਚ ਨਾ ਜਾਓ। ਗੁਰਬਾਣੀ ਮਨ ਨੂੰ ਆਸਰਾ ਦੇਣ ਵਾਲੀ ਹੈ। ਬਾਣੀ ਸੁਣਨ ਵੇਲੇ ਸਾਡਾ ਮਨ ਇੱਕੋ ਜਿਹਾ ਹੋਣਾ ਚਾਹੀਦਾ ਹੈ, ਸਾਚੈ ਘਰ ਗਾਵੋ। ਗੁਰਦੁਆਰਾ ਸਾਹਿਬ ਆਪਾਂ ਬਾਰ-ਬਾਰ ਮੌਤ ਦੀ ਗੱਲ ਵੀ ਕਰ ਸਕਦੇ ਹਾਂ, ਕਿਉਂਕਿ ਉਦਾਹਰਣਾਂ ਬੜੀਆਂ ਦਿੱਤੀਆਂ ਨੇ ਪਾਤਸ਼ਾਹ ਨੇ। ਜੇ ਆਪਾਂ ਕਿਸੇ ਦੇ ਘਰ ਇੱਕੇ ਗੱਲ ਬਾਰ-ਬਾਰ ਕਰੀ ਜਾਈਏ ਮੌਤ ਦੀ, ਉਹ ਕਹਿਣਗੇ ਤੁਹਾਨੂੰ ਹੋਰ ਕੋਈ ਗੱਲ ਨਹੀਂ ਆਉਂਦੀ? ਇੱਥੇ ਕੋਈ ਨਹੀਂ ਕਹਿ ਸਕਦਾ, ਇੱਥੇ ਤੇ ਕੇਵਲ ਸਿੱਖਣਾ ਹੈ। ਜਿਵੇਂ ਅਲਾਹਣੀਆਂ ਦਾ ਪਾਠ ਹੈ, ਕਿਸੇ ਦੀ ਡੈਥ ਹੋ ਗਈ, ਐਕਸਪਾਇਰ ਹੋ ਗਿਆ, ਉਹਦਾ ਸੰਸਕਾਰ ਹੋਇਆ, ਬਾਅਦ ਵਿੱਚ ਜਦੋਂ ਗੁਰਦੁਆਰਾ ਸਾਹਿਬ ਲੋਕ ਆਉਂਦੇ ਆ ਨਾ, ਅਲਾਹਣੀਆਂ ਦਾ ਪਾਠ ਪੜ੍ਹਿਆ ਜਾਂਦਾ ਹੈ। ਉਹਦੇ ਵਿੱਚ ਸਾਨੂੰ ਸਤਿਗੁਰੂ ਜੀ ਦੱਸਦੇ ਨੇ, ਭਾਈ ਆਉਣਾ ਜਾਣਾ ਲੱਗਿਆ ਹੋਇਆ ਸੰਸਾਰ ਵਿੱਚ, ਲੋਕ ਆਉਣਗੇ ਜਾਣਗੇ। ਨਾਲ ਹੀ ਸਮਝਾਉਂਦੇ ਨੇ, ਲੋਕੀ ਬੜਾ ਕੁਝ ਦਾਨ ਕਰਦੇ ਨੇ, ਦਾਨ ਕੀਤਾ ਕੁਝ ਨਾਲ ਨਹੀਂ ਜਾਂਦਾ। ਹੁਣ ਉੱਥੇ ਸ਼ਮਸ਼ਾਨ ਘਾਟ ਵਿੱਚ ਸੋਹਲਾ ਸਾਹਿਬ ਤਾਂ ਪੜ੍ਹਿਆ ਗਿਆ, ਸਭ ਨੂੰ ਆਪਣਾ ਚੇਤਾ ਹੋਵੇ, ਦੂਜਾ ਜਿਹੜਾ ਚਲਾ ਗਿਆ ਉਹਦੇ ਲਈ ਅਰਦਾਸ ਕਰ ਲਈਏ, ਤਾਂ ਇਹ ਬਾਣੀ ਪੜ੍ਹੀ ਜਾਂਦੀ ਸੀ। ਅਸੀਂ ਸੋਹਲਾ ਸਾਹਿਬ ਰੱਖ ਲਿਆ ਭੋਗਾਂ ਲਈ, ਆਨੰਦ ਸਾਹਿਬ ਰੱਖ ਲਿਆ ਖੁਸ਼ੀਆਂ ਲਈ, ਮੁਆਫ ਕਰਨਾ ਮੈਨੂੰ। ਗੁਰਬਾਣੀ ਇੱਕ ਹੈ। ਭਾਈ, ਸੰਗਤ ਵਿੱਚ ਆ ਸਿੱਖੀਏ ਕਿ ਗੁਰਬਾਣੀ ਸਾਡੇ ਲਈ ਆਨੰਦ ਹੀ ਹੋਵੇ, ਸਾਰੀ ਗੁਰਬਾਣੀ ਸਾਡੇ ਲਈ ਆਨੰਦ ਹੀ ਹੋਵੇ। ਕਿਸੇ ਸਬੰਧ 'ਚ ਪ੍ਰੋਗਰਾਮ ਹੋਵੇ, ਸਾਡੇ ਲਈ ਕੇਵਲ ਬਾਣੀ ਹੋਣੀ ਚਾਹੀਦੀ ਹੈ, ਬਾਣੀ ਹੋਣੀ ਚਾਹੀਦੀ ਹੈ। ਇੱਦਾਂ ਕਦੇ ਨਾ ਸੋਚਣਾ ਇਹ ਕਿਹਦੇ ਲਈ ਪਾਠ ਹੈ, ਕੀਰਤਨ ਹੈ, ਇਹ ਕਿਹਦੇ ਸੰਬੰਧ ਵਿੱਚ ਪਾਠ ਹੋ ਰਿਹਾ, ਇਹ ਕੌਣ ਚੜ੍ਹਾਈ ਕਰ ਗਿਆ, ਅੱਜ ਕਿਹਦਾ ਜਨਮ ਦਿਨ ਹੈ, ਇਹ ਉਹਦੇ ਸੰਬੰਧ ਵਿੱਚ ਪਾਠ ਹੋ ਰਿਹਾ, ਇੱਦਾਂ ਕਦੇ ਨਾ ਸੋਚਿਓ। ਖੁਸ਼ੀ ਤੇ ਗਮੀ ਬਹਾਨੇ ਨੇ, ਇਹ ਤੇ ਬਹਾਨੇ ਬਣਦੇ ਨੇ। ਕਹਾਂ ਵਿਸਾਸਾ ਇਸ ਭਾਂਡੇ ਕਾ, ਇਤਨਕ ਲਾਗੈ ਠਨਕਾ, ਇਹ ਤਾਂ ਇੱਕ ਬਹਾਨਾ ਬਣਦਾ ਹੈ। ਪਰ ਬਾਣੀ ਬਾਣੀ ਹੈ, ਬਾਣੀ ਬਾਣੀ ਹੈ। ਕਦੇ ਭੁਲੇਖੇ 'ਚ ਨਹੀਂ ਰਹਿਣਾ, ਕਦੇ ਭੁਲੇਖਾ ਨਹੀਂ ਖਾਣਾ ਬਈ ਆਹ ਸ਼ਬਦ ਮਹਾਰਾਜ ਜੀ ਨੇ ਗਮੀ ਨੂੰ ਮੁੱਖ ਰੱਖ ਕੇ ਲਿਖਿਆ ਹੈ, ਆਹ ਸ਼ਬਦ ਮਹਾਰਾਜ ਜੀ ਨੇ ਖੁਸ਼ੀ ਨੂੰ ਮੁੱਖ ਰੱਖ ਕੇ ਲਿਖਿਆ। ਇਸ ਭੁਲੇਖੇ ਵਿੱਚ ਕਦੇ ਨਾ ਰਹਿਓ ਸਾਧ ਸੰਗਤ ਜੀ, ਸੱਚ ਜਾਣਿਓ।
ਗੁਰੂ ਸਾਹਿਬ ਨੇ ਬਾਣੀ ਨੂੰ ਬਾਣੀ ਦੇ ਸੰਦਰਭ ਵਿੱਚ ਹੀ ਲਿਖਿਆ ਹੈ। ਬਸ ਕਿਤੇ ਕਿਤੇ ਐਗਜ਼ਾਮਪਲ ਖੁਸ਼ੀ ਦੀ ਹੈ, ਕਿਤੇ ਕਿਤੇ ਗਮ ਦੀ ਹੈ, ਉਦਾਹਰਣ ਦਿੱਤੀ ਹੈ। ਸਾਰੀ ਬਾਣੀ ਇੱਕ ਓੰਕਾਰ ਤੋਂ ਲੈ ਕੇ ਅੰਤ ਤੱਕ ਇੱਕੋ ਜਿਹੀ ਹੈ, ਇੱਕੋ ਜਿਹੀ ਹੈ। ਕਿਸੇ ਕਿਤਾਬ ਕੋਈ ਆਮ ਚੱਲਦਾ ਫਿਰਦਾ ਥੋੜੀ ਸਟੱਡੀ ਕਰਕੇ, ਕਿਤਾਬਾਂ ਪੜ੍ਹ ਕੇ ਕੋਈ ਕਵੇ ਆਹ ਬਾਣੀ ਇਦਾਂ ਪੜ੍ਹਿਓ, ਆਹ ਕੰਮ ਪੂਰਾ ਹੋਏਗਾ, ਕਿਸੇ ਦੀ ਗੱਲਾਂ ਵਿੱਚ ਨਾ ਆਇਓ। ਬਾਣੀ ਦਾ ਆਨੰਦ ਲਓ। ਸਾਚੈ ਘਰ ਗਾਵ, ਪਹਿਲਾਂ ਸੰਗਤ, ਫਿਰ ਉਹ ਪਿਆਰੇ ਕਹਿਣੀ ਤੇ ਕਰਨੀ ਦੇ ਪੂਰੇ, ਇੱਕ ਇੱਕ ਲਗਾ ਮਾਤਰ ਗੁਰਬਾਣੀ ਦੇ ਅਰਥ, ਅੱਖਰੀ ਅਰਥ, ਭਾਵ ਅਰਥ, ਕਹਿਣੀ ਤੇ ਕਰਨੀ ਦੇ ਪੂਰੇ, ਉਹਨਾਂ ਨੂੰ ਸੁਣੋ। ਹੁਣ ਆਪਾਂ ਗੁਰਬਾਣੀ ਪੜਾਂਗੇ, ਗੁਰਬਾਣੀ ਵਿੱਚ ਅਰਥ ਥੋੜਾ। ਫਿਰ ਕੀ ਕਰੀਏ? ਫਿਰ ਆਪਣੇ ਗ੍ਰਹਿ, ਆਪਣੇ ਘਰਾਂ ਵਿੱਚ ਸਿਫਤ ਸਲਾਹ ਕਰੀਏ ਜਾ ਕੇ। ਇੱਕ ਦਿਨ ਹਿਰਦੇ ਘਰ ਵਿੱਚ ਗਾਓਗੇ, ਗੁਰੂ ਭਰੋਸਾ ਦਵਾ ਦੇਗਾ। ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ। ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ। ਤਤ ਗਿਆਨ ਤਿਸ ਮਨ ਪ੍ਰਗਟਾਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ। ਤਤ ਗਿਆਨ ਤਿਸ ਮਨ ਪ੍ਰਗਟਾਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ।
ਤਤ ਗਿਆਨ ਤਿਸ ਮਨ ਪ੍ਰਗਟਾਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਇਹਦੇ ਉੱਤੋਂ ਕੁਝ ਵੀ ਨਹੀਂ ਹੈ। ਕਹਾਣੀ ਖਤਮ, ਇਹਦੇ ਉੱਤੋਂ ਕੁਝ ਵੀ ਨਹੀਂ ਹੈ, ਗੱਲ ਖਤਮ ਹੈ। ਤਤ ਗਿਆਨ ਕਿਹਦੇ ਹਿਰਦੇ ਚੋਂ ਪ੍ਰਗਟ ਹੁੰਦਾ ਹੈ? ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ। ਸਾਰੀ ਗੁਰਬਾਣੀ ਇੱਕ ਬਰਾਬਰ ਹੈ, ਇੱਕ ਬਰਾਬਰ ਹੈ, ਇੱਕ ਬਰਾਬਰ ਹੈ। ਮੇਰੇ ਵਰਗਾ ਕਹਿ ਦਿੰਦਾ ਹੈ, ਅੱਧੀ ਬਾਣੀ ਮੈਨੂੰ ਫਿੱਟ ਨਹੀਂ। ਕੁਝ ਕੁ ਬਚਨ ਤੇ ਠੀਕ ਲੱਗਦੇ ਨੇ, ਕੁਝ ਕੁ ਬਚਨ ਮੇਰੇ ਫਿੱਟ ਨਹੀਂ। ਇਹ ਸਾਚਾ ਸੋਹਿਲਾ ਸਾਚੈ ਘਰ ਗਾਵਹੁ, ਗਾਵਹੁ ਤਾ ਸੋਹਿਲਾ ਘਰ ਸਾਚੈ, ਜਿਥੈ ਸਦਾ ਸਚ ਧਿਆਵਹਿ। ਗੁਰਬਾਣੀ ਉੱਥੇ ਸਿੱਖੋ, ਉੱਥੇ ਗਾਵੋ, ਜਿੱਥੈ ਸਦਾ ਸੱਚ ਧਿਆਵਹਿ। ਜਿੱਥੇ ਪਰਮਾਤਮਾ ਦੀ ਉਸਤਤ ਕੀਤੀ ਜਾਂਦੀ ਹੈ ਕੇਵਲ, ਉਹ ਕੀ ਹੈ? ਸੰਗਤ। ਇੱਥੇ ਗੁਰੂ ਦੀ ਚੱਲਦੀ ਹੈ, ਇੱਥੇ ਕਿਸੇ ਲੀਡਰ ਦੀ ਨਹੀਂ ਚੱਲਦੀ, ਕਿਸੇ ਮੰਤਰੀ ਸ਼ੰਤਰੀ ਦੀ ਨਹੀਂ ਚੱਲਦੀ, ਇੱਥੇ ਗੁਰੂ ਦੀ ਚੱਲਦੀ ਹੈ ਸੰਗਤ। ਕੇਵਲ ਨਾਮ। ਸਤ ਸੰਗਤ ਕੈਸੀ ਜਾਣੀਐ, ਸਤ ਸੰਗਤ ਕੈਸੀ ਜਾਣੀਐ। ਜਿਥੈ ਏਕੋ ਨਾਮ ਬਖਾਣੀਐ, ਏਕੋ ਨਾਮ ਬਖਾਣੀਐ, ਏਕੋ। ਏਕੋ ਨਾਮ ਹੁਕਮ ਹੈ, ਏਕੋ ਨਾਮ ਹੁਕਮ ਹੈ। ਏਕੋ ਨਾਮ ਹੁਕਮ ਹੈ, ਏਕੋ ਨਾਮ ਹੁਕਮ ਹੈ। ਨਾਨਕ ਸਤਿਗੁਰ ਦੀਆ ਬੁਝਾਏ ਜੀਉ, ਸਤਿਗੁਰ ਦੀਆ ਬੁਝਾਏ ਜੀਉ, ਸਤਿਗੁਰ। ਜਿੱਥੈ ਏਕੈ ਨਾਮ ਬਖਾਣੀਐ, ਇੱਥੇ ਗੁਰੂ ਦੀ ਚੱਲਦੀ ਹੈ।
ਉੱਥੇ ਗੁਰਬਾਣੀ ਸਿੱਖੋ, ਉੱਥੇ ਗੁਰਬਾਣੀ ਗਾਵੋ। ਕਿਸੇ ਬੰਦੇ ਦੀ ਤਾਰੀਫ ਨਹੀਂ, ਸਿਰਫ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਰੱਬ ਨੂੰ ਧਿਆਇਆ ਜਾ ਰਿਹਾ ਹੈ। ਜਿੱਥੈ ਸਦਾ ਸੱਚ ਧਿਆਵੈ, ਸੱਚੋ ਧਿਆਵੈ, ਜਾ ਤੁਧ ਭਾਵੈ। ਹੇ ਸੱਚੇ ਪਾਤਸ਼ਾਹ, ਆਪ ਜੀ ਨੂੰ ਕੋਈ ਤਾਂ ਹੀ ਧਿਆ ਸਕਦਾ ਹੈ, ਤਾਂ ਹੀ ਧਿਆ ਸਕਦਾ ਹੈ ਜੇ ਤੁਹਾਨੂੰ ਚੰਗਾ ਲੱਗੇ। ਇੱਕ ਮਨਮਤ ਹੈ, ਇੱਕ ਗੁਰਮਤ ਹੈ, ਇੱਕ ਗੁਰਮੁਖ ਹੈ, ਇੱਕ ਮਨਮੁਖ ਹੈ। ਆਪਣਾ ਹੱਠ ਨਹੀਂ ਚੱਲਦਾ। ਸੱਚੋ ਧਿਆਵੈ ਜਾ ਤੁਧ ਭਾਵੈ। ਹੇ ਮਾਲਕ ਜੀ, ਜਿਸ ਤੇ ਆਪ ਜੀ ਮਿਹਰਾਮਤ ਕਰਦੇ ਹੋ ਨਾ, ਜੇ ਤੁਹਾਨੂੰ ਕੋਈ ਚੰਗਾ ਲੱਗੇ, ਉਹੀ ਤੁਹਾਨੂੰ ਧਿਆ ਸਕਦਾ ਹੈ, ਉਹੀ ਤੁਹਾਨੂੰ ਧਿਆ ਸਕਦਾ ਹੈ। ਗੁਰਮੁਖ ਜਿਨਾ ਬੁਝਾਵਹਿ, ਗੁਰਮੁਖ ਜਿਨਾ ਬੁਝਾਵਹਿ। ਗੁਰਮੁਖ ਜਿਨਾ ਬੁਝਾਵਹਿ, ਗੁਰਮੁਖ ਜਿਨਾ ਬੁਝਾਵਹਿ। ਖੱਖੇ ਨੂੰ ਸਿਹਾਰੀ ਲੱਗੀ ਹੈ ਜੀ, ਦਰਸ਼ਨ ਕਰੋ। ਜਿਨ੍ਹਾਂ ਨੂੰ ਗੁਰੂ ਦੇ ਰਾਹੀਂ ਆਪ ਜੀ ਸਮਝ ਦੇ ਦਿੰਦੇ ਹੋ। ਇਹ ਸੱਚ ਸਭਨਾ ਕਾ ਖਸਮ ਹੈ, ਇਹ ਸੱਚ ਸਭਨਾ ਕਾ ਖਸਮ ਹੈ। ਖਸਮ, ਮਾਲਕ, ਸਭ ਦਾ ਆਗੂ, ਸਭ ਦਾ ਆਗੂ, ਤੁਮ ਦਾਤੇ, ਠਾਕੁਰ, ਪ੍ਰਤਿਪਾਲਕ, ਨਾਇਕ, ਖਸਮ ਹਮਾਰੇ ਨਾਇਕ ਆਗੂ, ਸਭ ਦਾ ਆਗੂ ਖਸਮ। ਜਿਸ ਬਖਸ਼ੇ ਸੋ ਜਨ ਪਾਵਹਿ, ਜਿਸ ਬਖਸ਼ੇ ਸੋ ਜਨ ਪਾਵਹਿ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।
ਇਹ ਸੱਚ ਸਭਨਾ ਕਾ ਖਸਮ ਹੈ, ਇਹ ਸੱਚ ਸਭਨਾ ਕਾ ਖਸਮ ਹੈ। ਜਿਸ ਬਖਸ਼ੇ ਸੋ ਜਨ ਪਾਵਹਿ, ਜਿਸ ਬਖਸ਼ੇ ਸੋ ਜਨ ਪਾਵਹਿ। ਜਿਸ ਨੂੰ ਅਕਾਲ ਪੁਰਖ ਵਾਹਿਗੁਰੂ ਜੀ ਜਿਸ ਬਖਸ਼ੇ ਸੋ ਜਨ ਪਾਵੇ, ਆਪਣੇ ਬਾਰੇ ਜਾਣਕਾਰੀ ਦਿੰਦਾ ਹੈ, ਉਹੀ ਰੱਬ ਵਿੱਚ ਲੀਨ ਹੁੰਦੇ ਨੇ, ਉਹੀ ਰੱਬ ਨੂੰ ਸਮਝਦੇ ਨੇ। ਇਹ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਕਹੈ ਨਾਨਕ, ਭਾਵ ਮਹਿਲਾ ਤੀਜਾ, ਸ੍ਰੀ ਗੁਰੂ ਅਮਰਦਾਸ ਜੀ ਸਾਡੇ ਤੇ ਕਿਰਪਾ ਕਰਦੇ ਨੇ। ਕਹੈ ਨਾਨਕ ਸੱਚ ਸੋਹਿਲਾ, ਸੱਚਾ ਖੁਸ਼ੀ ਦਾ ਗੀਤ, ਸਿਫਤ ਸਲਾਹ ਦੇ ਗੀਤ। ਸੱਚੈ ਘਰ ਗਾਵਹਿ, ਸੱਚੈ ਘਰ ਗਾਵਹਿ। ਸੰਗਤ ਵਿੱਚ ਸਿਫਤ ਸਲਾਹ ਕਰਦਿਆਂ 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 ਹਿਰਦੇ ਵਿੱਚੋਂ ਨਾ ਈਰਖਾ ਉੱਡ ਗਈ, ਹਿਰਦੇ ਵਿੱਚੋਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਮਾੜਾ ਪ੍ਰਭਾਵ ਉੱਡ ਗਿਆ। ਨਿੰਦਿਆ ਨਹੀਂ ਰਹੀ, ਦਵੈਸ਼ ਨਹੀਂ ਰਹੀ, ਕਿਸੇ ਤਰ੍ਹਾਂ ਦਾ ਸਾੜਾ ਨਹੀਂ ਰਿਹਾ। ਉੱਥੇ ਪਰਮਾਤਮਾ ਹੈ। ਸਾਚਾ ਸੋਹਿਲਾ ਸਾਚੈ ਘਰ ਗਾਵੋ, ਉਹ ਘਰ, ਉੱਥੇ ਪਰਮਾਤਮਾ ਦਾ ਨਿਵਾਸ ਹੈ। ਸੱਚੈ ਘਰ ਗਾਵੋ। ਇਹ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਕਹੈ ਨਾਨਕ ਸੱਚ ਸੋਹਿਲਾ ਸੱਚੈ ਘਰ ਗਾਵੇ।